ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਦਾ, ਸਵਾਗਤ ਕਰਦੇ ਹਾਂ ਜੀ ਆਪਣੇ YouTube channel ਦੇ ਉੱਤੇ।
ਮੇਰੇ ਵੱਲੋਂ ਵੀ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਮੇਰਾ ਕੱਲ Birthday ਆ।
Anhad ਦਾ ਆ ਰਿਹਾ Birthday ਤੇ ਇਹ ਵੀਡੀਓ ਜਦੋਂ ਪੈਣੀ ਆ, ਉਦੋਂ Anhad ਦਾ Birthday ਹੋਣਾ ਆ 12 ਮਈ ਨੂੰ। ਤੇ ਹਾਂ, Anhad ਦੇ ਐਡਵਾਂਸ Birthday ਗਿਫਟ ਜਿਹੜੇ ਆ ਵੀ ਗਏ ਆ, ਹਨਾ?
12 ਮਈ ਨੂੰ ਮੇਰਾ birthday। ਹਾਂਜੀ, ਇੱਕ।
ਤੇ ਅੱਜ Anhad ਕਰਨ ਡਈ ਤਿਆਰੀਆਂ Birthday ਨੂੰ ਸੈਲੀਬ੍ਰੇਟ ਕਰਨ ਵਾਸਤੇ।
ਆਹ ਦੇਖੋ।
ਕੀ ਲਿਆਂਦਾ ਈ ਦਿਖਾ ਅੱਜ?
ਆਹ ਤੇ ਮੇਰਾ ਪਿਆ।
ਓਹੋ, ਇੰਨਾ ਸਮਾਨ ਲੈ ਵੀ ਆਂਦਾ ਡੈਕੋਰੇਸ਼ਨ ਵਾਸਤੇ।
ਹਲੇ ਅੰਦਰ ਮੇਰਾ ਆਪਾਂ ਆਨਲਾਈਨ ਭੇਜਿਆ।
ਆਨਲਾਈਨ ਭੇਜਿਆ ਨੇ, ਆਨਲਾਈਨ ਮੰਗਾਇਆ। ਕੱਲ Birthday ਤੇ Birthday ਦੀਆਂ ਤਿਆਰੀਆਂ। ਕਿਆ ਲੈ ਕੇ ਆਏ ਹੋ?
ਦੇਖੋ।
ਇਹ ਕੀ ਆ?
ਯੂਨੀਕੌਰਨ ਵਾਲਾ।
ਅੱਛਾ ਜੀ, ਇਹ ਕੱਲ ਵਾਸਤੇ ਡੈਕੋਰੇਸ਼ਨ?
ਹਾਂਜੀ, ਤੇ ਆ ਸਾਰੇ ਸਟਾਰ ਵਾਲੇ ਬਲੂਨ ਤੇ ਆ ਬਰਥਡੇ ਗਰਲ ਵਾਲਾ ਜਿਹੜਾ ਹੁੰਦਾ ਪਰਸ ਜਿਹਾ, ਤੇ ਆ ਬਲੂਨ ਚਿਪਕਾਉਣ ਵਾਲੀ ਗਲੂ ਤੇ ਆ ਬਲੂਨਸ ਤੇ ਆ ਕਾਰਡ ਕਿਸੇ ਨੂੰ ਆਪਾਂ ਦੇ ਸਕਦੇ।
ਤੇ ਇਨਵਾਈਟ ਕਿਹਨੂੰ ਕਿਹਨੂੰ ਕੀਤਾ ਜੀ?
ਮੈਂ ਆਪਣੀ ਬੈਸਟ ਫਰੈਂਡ ਨੂੰ ਵੀ ਕੀਤਾ ਹੈ, ਅਦਬ ਨੂੰ ਵੀ ਬੁਲਾਇਆ।
ਕਿਹਨੂੰ ਬੁਲਾਇਆ?
ਅਦਬ ਨੂੰ।
ਅਦਬ ਨੂੰ, ਹੋਰ?
ਹੋਰ ਵੀ ਭੂਈ ਹੋਣਾਂ ਨੂੰ, ਚਾਚੂ ਹੋਣਾਂ ਨੂੰ, ਸਾਰਿਆਂ ਨੂੰ।
ਸਾਰੇ ਆਉਣਗੇ ਪਿੰਡੋਂ। और आपका सेलिब्रेट होगा Birthday.
Birthday.
ਕਿੰਨੇ ਚਿਰ ਦਾ ਹੋ ਗਿਆ ਮੋਟਿਆ?
ਮੈਂ 9 ਸਾਲਾਂ ਦਾ ਹੋ ਗਿਆ, 10ਵਾਂ ਲੱਗ ਗਿਆ।
10ਵਾਂ ਲੱਗ ਗਿਆ।
ਹੁਣ ਅਸੀਂ ਆ ਗਏ ਰਾਜਸਥਾਨ ਚ ਪਹੁੰਚ ਚੱਲੇ।
ਮੈਂ ਤਾਂ Anhad ਰਾਜਸਥਾਨ ਚੱਲੇ ਆ ਤੇ Anhad ਕਹਿੰਦੀ ਮੈਂ ਨਾ ਰਿਟਰਨ ਗਿਫਟ ਲੈਣੇ ਆ, ਉਹ ਲੈ ਆਈਏ ਜਾ ਕੇ ਹੁਣ।
ਜਿਹੜੇ ਸਕੂਲ ਦੇਣੇ।
ਜਿਹੜੇ ਸਕੂਲ ਦੇਣੇ ਕੱਲ ਨੂੰ। ਅਸੀਂ ਰਿਟਰਨ ਗਿਫਟ ਲੈਣ ਆਏ ਤਾਂ Anhad ਮਗਰੋਂ ਫੋਨ ਆ ਗਿਆ ਮੰਮਾ ਦਾ, ਕਹਿੰਦੀ ਇੱਕ ਹੋਰ ਪਾਰਸਲ ਆ ਗਿਆ ਈ।
ਕਿਹਨੇ ਭੇਜਿਆ ਵਾ?
ਮਾਸੀ ਨੇ ਭੇਜਿਆ ਹੋਣਾ।
ਹਲੇ ਤੱਕ ਮਾਸੀ ਸੱਚੀ, ਮਤਲਬ, ਹੋਏ ਇੰਨੇ ਸਾਰੇ ਗਿਫਟ ਮਾਸੀ ਨੇ ਭੇਜਤੇ ਨੇ।
ਅਜੇ Birthday ਕੱਲ ਨੂੰ ਆ ਤੇ ਗਿਫਟ ਤੇ ਗਿਫਟ, ਗਿਫਟ ਤੇ ਗਿਫਟ, Anhad ਦਾ ਢੇਰ ਲੱਗ ਗਿਆ ਗਿਫਟਾਂ ਦਾ।
ਹਾਂਜੀ।
Anhad ਕੇ ਹੁਣੇ ਕਹਿਣ ਡਈ, ਕਹਿੰਦੀ ਮਾਸੀ ਇੰਨੇ ਗਿਫਟ ਭੇਜੀ ਜਾਂਦੇ, ਭੇਜੀ ਜਾਂਦੇ, ਉੱਥੇ ਵੀ ਇੰਨੀ ਸਾਨੂੰ ਸ਼ਾਪਿੰਗ ਕਰਾਤੀ।
ਤੇ ਹੁਣ ਇੰਨੇ ਗਿਫਟ ਭੇਜੀ ਜਾਂਦੇ, ਭੇਜੀ ਜਾਂਦੇ।
ਤੈਨੂੰ ਪਿਆਰ ਕਰਦੀ ਹੈ ਨਾ ਫਿਰ ਮਾਸੀ, ਤਾਂ ਕਰਕੇ।
Thank you.
Thank you ਮਾਸੀ। ਤੇ ਬਾਕੀ ਟਿੱਡੂ ਨੂੰ ਮਿਲਦੇ ਆ, ਗੁਰਨਵਾਜ ਨੂੰ ਵੀ ਜਾ ਕੇ ਵੇਖਦੇ ਆ ਕੀ ਕਰਨ ਡਿਆ। ਦੀਦੀ ਦਾ ਹੈਪੀ Birthday, ਫਿਰ ਕਿੱਦਾਂ ਕੇਕ ਕੱਟਣਾ ਗੁਰਨਵਾਜ? ਦੱਸਦਾ ਨਹੀਂ ਕਿੱਦਾਂ ਕੇਕ ਕੱਟਣਾ ਦੀਦੀ ਦੇ ਹੈਪੀ Birthday ਤੇ? ਕਿੱਦਾਂ ਦੱਸਣ ਲੱਗਾ ਇਹ ਨਾ।
ਕੇਕ ਕਿੱਦਾਂ ਕੱਟਣਾ?
Happy to you ਕਿੱਦਾਂ ਕਰਨੀ ਆ ਕੇਕ? ਇੱਥੇ ਦੱਸ ਦੇ, ਇੱਥੇ ਦੱਸ ਮੈਨੂੰ ਕਿੱਦਾਂ ਕੱਟਣਾ ਹੱਥ ਦੇ ਉੱਤੇ।
ਕੇਕ ਕਿੱਦਾਂ ਕੱਟਣਾ?
ਆਹ ਕਿੱਦਾਂ ਕੇਕ ਕੱਟਣਾ ਸਵੇਰੇ ਆਪਾਂ? ਨਹੀਂ ਨਹੀਂ, ਇਹ ਬੜਾ ਸੋਹਣਾ ਕੱਟ।
ਗੁਰਨਵਾਜ ਦੱਸੂਗਾ।
ਓਏ ਓਏ ਓਏ।
ਐ ਇੰਜ। ਉਹ ਕੇਕ ਤੇ ਮੁੱਕੀਆਂ ਥੋੜੀ ਮਾਰਨੀਆਂ।
ਕੇਕ ਤੇ ਮੁੱਕੀਆਂ ਮਾਰਨੀਆਂ, ਕੇਕ ਕਿਹਨੇ ਨਹੀਂ ਖਾਣਾ।
ਖਾਏਗਾ ਕਿੱਦਾਂ ਗੁਰਨਵਾਜ ਕੇਕ?
ਖਾਣਾ ਕਿਹੜੇ ਮੂੰਹ 'ਚ ਹੈ?
ਉਹ ਬਿਜੀ ਹੋਇਆ ਡੱਬੀ ਦੇ ਨਾਲ।
ਡੱਬੀ ਫੜੀ ਫਿਰਦਾ ਈ।
ਪਾਪਾ, ਅੱਜ ਬੱਦਲ ਹੋ ਗਿਆ।
ਮੈਂ ਤੇ ਅਨਹਦ ਹੁਣੇ ਆਏ ਆ ਰਾਏਹਾਂਸੀ ਤੋਂ, ਆਉਣ ਡਏ ਵਾਪਸੀ ਤੇ ਬੱਦਲ ਬਹੁਤ ਜ਼ਿਆਦਾ ਹੋ ਗਿਆ, ਹਨੇਰੀ ਬੜੀ ਜ਼ਿਆਦਾ ਵਗਣ ਲੱਗ ਪਈ। ਅਨਹਦ ਕਹਿੰਦੀ ਭਾਵੇਂ ਹੁਣ ਲਾਈਟ ਨਾ ਹੋਵੇ।
ਜਨਰੇਟਰ ਲਾ ਲਾਂਗੇ।
ਅਨਹਦ, ਪੰਗਾ ਪੈ ਜਾਣਾ ਮੈਨੂੰ ਲੱਗਦਾ, ਪਾਣੀ ਵੀ ਨਹੀਂ ਠੰਡਾ ਮਿਲਣਾ ਮੁੜ ਕੇ ਪੀਣ ਨੂੰ ਪ੍ਰਾਹੁਣਿਆਂ ਨੂੰ। ਹੁਣ ਜਨਰੇਟਰ ਲਾ ਕੇ ਤੇ ਏਡੀ ਛੇਤੀ ਪਾਣੀ ਕਿੱਥੋਂ ਠੰਡਾ ਹੋਣਾ?
ਜਨਰੇਟਰ ਲਾ ਲਾਂਗੇ।
ਰਾਤ ਰਾਤ ਬੱਤੀ ਆਊਗੀ, ਫਰਿੱਜਾਂ ਚੱਲਣਗੀਆਂ ਫੇਰ ਹੀ ਆ।
ਹਾਂ।
ਤੇਰੇ ਬਰਥਡੇ ਦੇ ਉੱਤੇ ਹਨੇਰੀ ਆ ਗਈ, ਇੰਨੀ ਜ਼ਿਆਦਾ ਹਨੇਰੀ ਏ। ਤੇ ਪਿੱਛੇ ਇਹਨਾਂ ਨੇ ਤਿਆਰੀ ਕਰਾ ਲਈ ਆ ਆਪਣੀ, ਸਮਾਨ ਸਮੂਨ ਲੈਣ ਦਾ, ਡੈਕੋਰੇਸ਼ਨ ਦਾ ਵੀ, ਤੇ ਨਾਲ ਗਿਫਟ ਕਿਹੜੇ ਲਿਆਂਦੇ ਸੀ? Return gift. ਤੇ ਸਾਹਮਣੇ ਵੇਖੋ ਤੁਸੀਂ ਬੱਦਲ, ਮੌਸਮ ਜਿਹੜਾ ਖਰਾਬ ਹੋਇਆ ਸਾਰੇ ਹੀ। ਆਓ, ਇਹਨਾਂ ਦਾ ਹਾਊਸ ਬਣਾਇਆ ਇੱਕ ਨਿੱਕਾ ਜਿਹਾ ਬਰਡ ਦਾ, ਉਹ ਵਿੱਚ ਬੈਠਾ ਇਹਦੇ ਆਵੇ।
ਹਾਂਜੀ। ਪਰ ਅੰਦਰ ਜਿਹੜਾ ਘੋਂਸਲਾ ਬਣਿਆ ਉਹ ਤੇ ਉਹਨੇ ਆਪੇ ਬਣਾਇਆ ਪਰ ਇਹ ਜਿਹੜਾ
ਨਹੀਂ, ਉਹ ਟੈਂਪਰੇਰੀ ਬਣਾ ਕੇ ਦਿੱਤਾ ਅੰਕਲ ਨੇ ਇਹਨੂੰ।
ਹਾਂ, ਅੰਦਰ ਵਾਲਾ ਤੇ ਬਾਹਰ ਵਾਲਾ ਆਪੇ ਬਣਾ ਕੇ ਦਿੱਤਾ।
ਆਹੋ, ਵੇਖ ਲਾ। ਬਾਹਰ ਵਾਲਾ, ਅੰਦਰ ਵਾਲਾ ਵੀ ਬਣਾਇਆ ਵਿੱਚ ਉਹਦੇ।
ਜਿਹੜਾ ਮਤਲਬ
ਅੰਦਰ ਉਹਨੇ ਆਪਣੇ ਆਪ ਹੀ ਬਣਾਇਆ ਵਾ। ਉਹ ਮੈਂ ਕੱਢਤਾ।
ਨਹੀਂ, ਵਿੱਚ ਤੇ ਆਪਣਾ ਕੱਢ ਦਿੱਤਾ ਜਿਹੜਾ ਵਿੱਚ।
ਉਹ ਕੱਢਤਾ ਸੀ, ਉਹ ਉਹਨੇ ਆਪਣਾ ਹੀ ਲਿਆਂਦਾ ਹੁਣ।
ਅੱਛਾ, ਹੁਣ ਆਪਣਾ ਬਣਾਇਆ ਉਹਨੇ।
ਆਪਣਾ ਹੀ ਉਹਨੇ ਫਰਨੀਚਰ ਲਾਇਆ।
ਤੁਸੀਂ ਆਪਣਾ ਸਮਾਨ ਕੱਢ ਲਿਆ?
ਅਸੀਂ ਆਪਣਾ ਕੱਢਤਾ।
ਕੋਠੀ ਖਾਲੀ ਕਰਕੇ ਦੇਤੀ ਕਿਰਾਏ ਤੇ।
ਹਾਂਜੀ ਹਾਂਜੀ ਹਾਂਜੀ।
ਲਓ ਵੀ, ਕੋਠੀ ਦੇਤੀ ਖਾਲੀ ਕਰਕੇ ਤੇ ਹੁਣ ਉਹਨੇ ਆਪਣਾ ਜਿਹੜਾ ਫਰਨੀਚਰ ਲਾ ਲਿਆ।
ਹਾਂਜੀ।
ਤੇ ਇਧਰੋਂ ਅਨਹਦ ਦੇ ਬਰਥਡੇ ਦੀਆਂ ਚੱਲਣ ਡੀਆਂ ਤਿਆਰੀਆਂ। ਤੇ ਅਨਹਦ, ਕਿੱਦਾਂ ਫਿਰ?
ਵਧੀਆ।
ਮੌਸਮ ਹੋ ਗਿਆ ਕਾਇਮ, ਠੰਡਾ ਹੋ ਗਿਆ ਮੌਸਮ, ਵੇਖ ਕਿੰਨਾ ਸੋਹਣਾ ਹਨਾ। ਇਧਰੋਂ ਆਂਟੀ ਡੈ ਬਣਾਉਣ ਛੱਡਣ ਵਾਸਤੇ, ਸਵੇਰ ਦੀ ਚਾਹ ਪਾਣੀ ਦਾ ਪ੍ਰੋਗਰਾਮ ਚੱਲਣ ਡਿਆ।
ਪਕੌੜੇ ਬਣਾਉਂਦੇ ਫ੍ਰੈਂਚ ਫਰਾਈਜ਼ ਵਾਲੇ।
ਬਹੁਤ ਕੇ हैं। आप कहाँ से आए हो?
ਹਮ ਸ਼ਾਪਿੰਗ ਕਰਕੇ।
ਹਾਂ, तो खा ली है।
ਇਹ ਸ਼ਾਪਿੰਗ ਹੁੰਦੀ ਹੈ ਵਿੰਡੋ।
ਵੇ ਮੌਸਮ ਕਿੱਡਾ ਵਧੀਆ ਹੋ ਗਿਆ, ਠੰਡਾ ਹੋ ਗਿਆ।
ਕੱਲ ਵੀ ਠੰਡਾ ਰਵੇ ਤੇ ਪਰ ਬੱਤੀ ਆਵੇ।
ਬੱਤੀ ਆਵੇ ਤੇ ਫੇਰ ਹੀ ਇਹ ਠੰਡਾ ਕਰੂਗਾ, ਜੇ ਬੱਤੀ ਨਾ ਆਈ ਤੇ ਜੇ ਕੁਝ ਪਾਣੀ ਪੀਣ ਨੂੰ ਨਾ ਠੰਡਾ ਆਇਆ ਤੇ ਫਿਰ ਕੀ ਕਰਾਂਗੇ?
ਜਨਰੇਟਰ। ਜਨਰੇਟਰ।
ਜਨਰੇਟਰ ਕਿੱਥੋਂ ਆਉਣਾ?
ਜਨਰੇਟਰ ਲੈ ਕੇ ਆਵਾਂਗੇ, ਹੋਰ ਕਿੱਥੋਂ?
ਓ ਮਾਈ ਗॉड। ਇਹ ਚੱਲਣ ਡੀਆਂ ਤਿਆਰੀਆਂ ਇਹਨਾਂ ਦੇ ਬਰਥਡੇ ਦੀਆਂ ਸਵੇਰ ਦੀਆਂ।
ਪਾਪਾ ਜੀ, ਆ ਸਾਰੇ ਬਲੂਨ ਮੈਂ ਫੁਲਾਏ।
ਆ ਸਾਰੇ ਬਲੂਨ ਮੈਂ ਫਲਾਏ।
ਝੂਠੇ, ਬਸ ਏਦਾਂ ਕਰਕੇ ਬਸ।
ਅਨਹਦ ਨੇ ਤੇ ਸੀਰਤ ਨੇ ਫੁਲਾਏ ਸਾਰੇ।
ਬਟ ਬਹੁਤ ਇੰਜੋਏ ਕਰਨ ਦੇ ਆਪਾਂ।
ਤੇ ਵੀਰ ਡਿਆ ਦਵਾ ਦਵਾ ਗੰਢਾ ਬੰਨ ਬੰਨ ਕੇ।
ਇਹਨਾਂ ਨੇ ਕਿਹੜੇ ਆਪ ਫਲਾਏ, ਪੰਪ ਨਾ ਫਲਾਏ।
ਪੰਪ ਤੇ ਬੜੀ ਚੀਜ਼ ਹੁੰਦਾ ਆ।
ਫਿਰ ਵੀ ਫਲਾਏ ਤੇ ਹੈਗੇ।
ਆ ਪੰਪ ਪੰਪ ਦਿੱਤੇ ਪਕਾਨੇ ਨੂੰ। ਬਟ ਆਪਾਂ ਡੈਕੋਰੇਟਿੰਗ ਦੇ ਬਹੁਤ ਇੰਜੋਏ ਕਰਨ ਦੇ ਆ।
ਪੰਪ।
ਆ ਇੱਧਰ ਵੀ ਆਵੇ, ਉੱਪਰ ਵੀ ਕਰ ਦਿੱਤਾ। ਬਾਕੀ ਅਜੇ ਤੁਹਾਨੂੰ ਬਾਅਦ ਚ ਵਿਖਾਵਾਂਗੇ ਸਵੇਰੇ, ਬਾਕੀ ਜਿਹੜੀ ਆ ਅਗਲੇ ਵਲੌਗ ਚ ਵਿਖਾਵਾਂਗੇ ਤੁਹਾਨੂੰ ਸਾਰੀ ਤਿਆਰੀ।
ਫਿਰ ਤੋਂ ਇੱਕ ਗਿਫਟ, ਫੇਰ ਆਨੰਦ ਕੱਪੜੇ ਆਏ ਤੇਰੇ।
ਓ ਮਾਂ ਗਾ ਗੋ ਟੂਲਾ।
ਨਾਈਟ ਸੂਟ ਆਇਆ।
ਹਨੇਰਾ ਬੜਾ, ਮੈਂ ਲਾਈਟ ਜਗਾਵਾਂ ਬਰਾਂਡੇ ਦੀ।
ਚਲ।
ਹੁਣ ਕੀ ਆ ਗਿਆ ਨਵਾਂ?
ਦੇਖਨੇ ਆ।
ਨਾਈਟ ਸੂਟ ਕਹਿੰਦੇ ਪਾ ਕੇ ਬਰਥਡੇ ਮਨਾ ਕੇ ਸੌਂ ਜਾਓ।
ਹਾਂ, ਨਾਈਟ ਸੂਟ ਆ।
ਕਰਮਾਂ ਵਾਲੇ ਜੇ ਭਾਊ, ਤੁਹਾਨੂੰ ਗਿਫਟ ਘੱਲਣ ਵਾਲੇ ਇੰਨੇ ਜਣੇ।
ਨਾਲ ਕੀ ਨਿੱਕਰ।
ਸੋਹਣਾ ਵਾ ਹਨਾ?
ਕਿੰਨਾ ਸਟ੍ਰੈਚੇਬਲ ਵੀ ਆ।
ਬਹੁਤ ਸੋਹਣਾ।
Thank you ਜਿੰਨੇ ਭੇਜਿਆ ਮਾਸੀ ਨੇ।
ਜਿੰਨੇ ਭੇਜਿਆ ਮਾਸੀ ਨੇ। ਮਾਸੀ ਨੇ।
ਕਿਰਨ ਮਾਸੀ।
ਅੱਜ Anhad ਦਾ Birthday ਆ, ਦਿਨ ਉਹ ਆ ਗਿਆ ਤੇ ਵੀਡੀਓ ਜਿਹੜੀ ਅੱਜ ਮੈਂ ਪੋਸਟ ਕਰਤੀ ਆ ਤੇ ਕੱਲ ਨੂੰ ਵੀਡੀਓ ਪੋਸਟ ਕਰਾਂਗੇ ਬਾਕੀ ਦੀ ਜਿਹੜੀ ਰਹਿ ਗਈ ਆ, ਜਿਹਦੇ ਵਿੱਚ ਸਾਰਾ ਜਿਹੜੇ ਆਪਣੇ ਭੈਣ ਭਰਾ ਜਿੰਨੇ ਵੀ ਆਏ ਆ ਸਾਰਿਆਂ। ਕੱਲ ਵਾਲੀ ਵੀਡੀਓ 'ਚ ਸਾਰੇ ਤੁਸੀਂ ਸਾਰਿਆਂ ਨੂੰ ਮਿਲੋਗੇ, ਜਿੰਨੇ ਵੀ ਇੱਥੇ ਆਪਣੇ ਕੋਲ ਆਏ ਭੈਣ ਭਰਾ, ਸਾਰੇ ਵਿਸ਼ ਕਰਨਾ ਨੂੰ Anhad ਨੂੰ, ਉਹਨਾਂ ਸਾਰਿਆਂ ਨਾਲ ਮਿਲਾਂਗੇ। ਉਹ ਪਿੱਛੇ ਬਲੂਨ ਦਾ ਸਾਰਾ ਇਹਨਾਂ ਨੇ ਇੱਕ ਸਾਈਡ ਕੈਬਨ ਭਰ ਲਿਆ ਤੇ ਸਾਰੇ ਡੈਕੋਰੇਸ਼ਨ ਜਿਹੜੀ ਹੁਣ ਕਰਦੇ ਥੋੜੇ ਚਿਰ ਤੱਕ। ਤੇ ਇੱਧਰ ਛੋਟੀਆਂ ਮੋਟੀਆਂ ਤਿਆਰੀਆਂ ਜਿਹੜੀਆਂ ਸੀਗੀਆਂ ਰਾਤੀ ਕੀਤੀਆਂ ਸੀ ਤੇ ਬਾਕੀ ਹੋਰ ਤਿਆਰੀ ਜਿਹੜੀ ਆ ਥੋੜੀ ਜਿਹੀ ਕਰ ਲੈਂਦੇ ਆ ਗੈਸਟ ਦੇ ਆਉਣ ਤੋਂ ਪਹਿਲਾਂ ਪਹਿਲਾਂ, ਜਿੰਨੇ ਵੀ ਗੈਸਟ ਸਾਰੇ ਆਉਣ ਵਾਲੇ ਆ। ਤੇ ਬਾਕੀ Birthday ਦੀਆਂ ਬਹੁਤ ਸਾਰੀਆਂ ਵਿਸ਼ਿਜ਼ ਜਿਹੜੀਆਂ ਆਈਆਂ ਨੇ ਤੇ ਉਹਦੇ ਵਾਸਤੇ thank you ਸਾਰਿਆਂ ਦਾ ਜੀ, ਦਿਲੋਂ ਧੰਨਵਾਦ। ਤੇ ਬਾਕੀ ਕੱਲ ਵਾਲੀ ਵੀਡੀਓ ਜਿਹੜੀ ਆ, ਕੱਲ ਵਾਲਾ ਵਲੌਗ ਜ਼ਰੂਰ ਵੇਖਿਓ, ਉਹਦੇ ਵਿੱਚ ਸਾਰੇ ਆਪਾਂ ਜਿੰਨੇ ਭੈਣ ਭਰਾ ਇਕੱਠੇ ਹੋਏ ਆ, ਸਾਰੇ ਮਿਲਾਂਗੇ ਤੁਹਾਨੂੰ ਉਸ ਵਲੌਗ ਦੇ ਵਿੱਚ। ਇਹ ਕੱਲ ਰਾਤ ਦੀ ਮਿਹਨਤ ਚੱਲਣ ਡਈ ਹੈ, ਇੱਧਰ ਪੂਰਾ ਜ਼ੋਰ ਸ਼ੋਰ ਲੱਗਾ, ਪੂਰੇ ਬਲੂਨ ਜਿਹੜੇ ਫੁਲਾ ਕੇ ਤੇ ਇਹ ਸਾਰਾ ਜਿਹੜਾ ਭਰ ਲਿਆ ਤੇ ਬਾਕੀ ਇਹਨੂੰ ਡੈਕੋਰੇਟ ਕਰਾਂਗੇ ਥੋੜੇ ਚਿਰ ਤੱਕ। ਤੇ ਗੈਸਟ ਆਉਣ ਤੋਂ ਪਹਿਲਾਂ ਪਹਿਲਾਂ ਸਾਰੇ ਜਿਹੜੇ ਇੱਧਰ ਕਰ ਦਾਂਗੇ, ਕੁਛ ਇੱਧਰ ਦੀਵਾਰ ਦੇ ਨਾਲ ਕਰ ਦਾਂਗੇ, ਕੁਛ ਆਹ ਛੋਟਾ ਜਿਹਾ ਕੀਤਾ ਸੀਗਾ ਇਹਦੇ ਨਾਲ ਕਰ ਦਾਂਗੇ, ਕੁਛ ਆਹ ਬਲੂਨ ਪਏ ਨੇ ਤੇ ਸਾਰੇ ਤੁਹਾਨੂੰ ਪੂਰਾ ਡੈਕੋਰੇਟ ਕਰਕੇ ਦਿਖਾ ਦਾਂਗੇ। ਤੇ ਮਿਹਨਤਾਂ ਰਾਤ ਦੀਆਂ ਚੱਲਣ ਡਈਆਂ ਨੇ। ਓਹੋ, ਮੈਂ ਤਾਂ ਪੱਖਾ ਚਲਾ ਬੈਠਾ ਤੇ ਉਹ ਤਾਂ ਸਾਰੇ ਪੈ ਕੇ ਖਿਲਾਰੇ। ਆਹੋ, ਰਾਤ ਦੇ ਮਸਾਂ ਬਚਾਏ ਤੇ ਮੈਂ ਪੱਖਾ ਚਲਾਤਾ ਤੇ ਉਹ ਸਾਰੇ ਉੱਡ ਗਏ। ਚਲੋ ਇਕੱਠੇ ਕਰਕੇ ਰੱਖ ਸੇਵਕਾ, ਕੰਮ ਖਤਰੇ ਵਾਲਾ ਈ ਓ। ਜਿੰਨਾ ਇੰਨੀ ਮਿਹਨਤ ਕੀਤੀ ਉਹਨਾਂ ਤੇ ਤੈਨੂੰ ਮਰਨ ਤੱਕ ਜਾਣਾ। ਤੇ ਅੱਜ ਸਾਡੇ ਅਰਮਾਨ ਦਾ ਵੀ ਹੈਪੀ Birthday ਆ। ਇਹ ਸਾਡੇ ਟਿੱਡੂ ਦਾ ਤੇ ਇਹ ਉਹਦੇ ਮਦਰ ਤੇ ਫਾਦਰ ਤੇ ਇਹ ਅਰਮਾਨ। ਤੇ ਇਹ ਫੋਟੋ 'ਚ ਛੋਟਾ, ਇਹ ਮੇਰੇ ਵਿਆਹ ਦੀ ਫੋਟੋ ਆ। ਤੇ ਇਹ ਫੋਟੋ 'ਚ ਛੋਟਾ ਜਿਹਾ ਸੀਗਾ ਤੇ ਉਹ ਉੱਥੇ ਸਾਹਮਣੇ ਹੋ ਗਿਆ ਵੱਡਾ।
ਉੱਥੇ ਹੋ ਗਿਆ, ਹੁਣ ਹੋ ਗਿਆ ਵਾ 24 ਸਾਲਾਂ ਦਾ।
ਇੱਥੇ ਹੋ ਗਿਆ ਗੱਭਰੂ ਜਵਾਨ। ਤੇ ਇਹ ਆ ਅਰਮਾਨ, ਅਰਮਾਨ ਇਹਦੀ ਹੈਗੀ ਦਸਤਾਰਬੰਦੀ ਦੀ ਫੋਟੋ ਨਾ ਵਾਲੀ।
ਹਾਂ।
ਹਾਂ, ਤੇ ਅੱਜ ਇਹਦਾ ਵੀ Birthday ਆ। ਅੱਜ ਦੋਵਾਂ ਦਾ, ਉਧਰੋਂ ਮਾਸੀ ਦੀ ਕੁੜੀ ਦਾ ਤੇ ਮਾਸੀ ਦੇ ਮੁੰਡੇ ਦਾ, ਦੋਵਾਂ ਦਾ ਹੈਪੀ Birthday ਅੱਜ। ਬਹੁਤ ਸਾਰੀਆਂ ਮੁਬਾਰਕਾਂ ਬਈ ਅਰਮਾਨ ਨੂੰ ਵੀ। ਕੱਲ ਮੌਸਮ ਬੜਾ ਸੋਹਣਾ ਹੋਇਆ ਸੀ, ਠੰਡਾ ਠੰਡਾ, ਤੇ ਅੱਜ ਹੋ ਗਈ ਆ ਗਰਮੀ ਥੋੜੀ ਜਿਹੀ, ਧੁੱਪ ਨਿਕਲ ਆਈ ਆ। ਤੇ ਬਾਕੀ ਚਲੋ ਬਾਬਾ ਸੁੱਖ ਰੱਖੇ, ਦਿਨ ਵਧੀਆ ਨਿਕਲ ਆਇਆ। ਵੇਖਾਂ ਦੁਕਾਨ ਤੇ ਜਾ ਕੇ ਬਾਕੀ ਆਪਣਾ ਸਟਾਫ ਆਇਆ ਕਿ ਨਹੀਂ ਅਜੇ। ਇੱਕ ਵਾਰੀ ਸਵੇਰੇ ਤੇ ਜਾ ਆਏ, ਮੱਥਾ ਮੁੱਥਾ ਟੇਕ ਆਏ ਬਾਬਾ ਜੀ ਦੇ। ਤੇ ਸਾਡਾ ਇੱਕ ਜਣਾ ਪਹੁੰਚ ਗਿਆ ਆ ਤੇ ਬਾਕੀ ਆ ਆਰਡਰ ਜਿਹੜੇ ਲੱਗਣ ਡਏ ਆ। ਤੇ ਹੁਣ ਪਹਿਲਾਂ ਪਾਰਸਲ ਲੱਗੀ ਬਣਾਉਣ।
ਹਾਂਜੀ।
ਸ਼ਾਬਾਸ਼, ਵੈਰੀ ਗੁੱਡ। ਬਾਕੀ ਤੁਸੀਂ ਵੀ ਸੋਹਣੇ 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 ਸੂਟ ਬਣਵਾਓ ਤੁਸੀਂ ਵੀ ਸਾਡੇ ਕੋਲੋਂ। ਤੇ ਬਾਕੀ ਆ ਜਿਹੜੇ ਆ ਆਰਡਰ ਜਾਣ ਡਏ ਆ, ਆਹ ਵਾਈਟ ਸੂਟ ਦੀ ਬਹੁਤ ਜ਼ਿਆਦਾ ਡਿਮਾਂਡ ਸੀਗੀ, ਇਹਦੇ ਆਰਡਰ ਨਿਕਲੇ ਆ। ਇਸ ਤੋਂ ਬਾਅਦ ਹੋਰ ਕਿਹੜੇ ਸੀਗੇ? ਹਾਂ, ਕੱਲ ਆ ਪ੍ਰਿੰਟ ਪਾਏ ਸੀ, ਪ੍ਰਿੰਟ ਵੀ ਖਤਮ ਹੋ ਗਏ। ਬਾਟਮ ਵਰਕ ਵਾਲੇ ਪਾਏ ਸੀਗੇ, ਉਹ ਵੀ ਸਾਰਾ ਹੈ।
ਆਹ ਜਿਹੜਾ ਬਹੁਤ ਸੋਹਣਾ ਆਇਆ ਸੀ। ਹਾਂ, ਇਹਦੇ ਵੀ ਆਰਡਰ ਸੀ। ਇਹਦੀ ਅਜੇ ਵੀਡੀਓ ਪੈਣੀ ਹੈ, ਇਹਦੀ ਇਹ ਫੋਟੋਆਂ ਪਾਈਆਂ, ਫੋਟੋਆਂ ਤੇ ਸਾਰੀ ਬੁਕਿੰਗ ਹੋ ਗਈ ਇਹਨਾਂ ਦੀ। ਬਾਕੀ ਆਹ ਸਾਰਾ ਸਟਾਕ ਜਿਹੜਾ ਹੈ, ਇਹਨਾਂ ਦੀਆਂ ਵੀ ਅਜੇ ਵੀਡੀਓ ਪੈਣੀ ਆ। ਆਉਣ ਵਾਲੀਆਂ ਵੀਡੀਓ ਚੈੱਕ ਕਰਦੇ ਰਹੋ, ਤੁਹਾਨੂੰ ਸੋਹਣੇ ਸੋਹਣੇ ਸੂਟ ਦਿੰਦੇ ਰਵਾਂਗੇ। ਬਾਕੀ ਚਾਹ ਪਾਣੀ ਦੀ ਤਿਆਰੀ ਜਿਹੜੀ ਆ, ਉਹ ਇੱਧਰ ਲਾਗੇ ਬਿੱਲੇ ਵੀਰ ਦੇ ਘਰ ਚੱਲਣ ਡਈ ਆ। ਤੇ ਉਹਦਾ ਕਾਰਨ ਇਹ ਆ ਵੀ ਇੱਥੇ ਜਗ੍ਹਾ ਨਹੀਂ ਮਿਲਦੀ ਬਣਾਉਣ ਵਾਸਤੇ, ਕੱਚੀ ਥੋੜੀ ਜਿਹੀ। ਤੇ ਇੱਧਰ ਪਿੱਛੇ ਪਾਰਕ 'ਚ ਮੈਂ ਤਾਂ ਕਿਹਾ ਬਣਾ ਲਓ, ਕਹਿੰਦੇ ਖਰਾਬ ਹੋਈ ਨਹੀਂ, ਨਾ ਬਣਾਈਏ। ਤੇ ਉਧਰ ਹੁਣ ਬਿੱਲੇ ਵੀਰ ਵੱਲ ਡਿਆ ਆ ਚਾਹ ਪਾਣੀ ਦਾ ਪ੍ਰੋਗਰਾਮ ਬਣਨ, ਸਾਰਾ ਰੈਡੀ ਹੋਣ ਡਿਆ।
ਇੱਧਰ ਪ੍ਰੋਗਰਾਮ ਦੀਆਂ ਹੋ ਗਈਆਂ ਸ਼ੁਰੂ ਤਿਆਰੀਆਂ।
ਨਾ ਸੂਤ ਆਉਂਦਾ ਇਹੋ ਜਿਹੇ ਕੰਮ ਦੇ ਤਾਂ ਛਿੱਟੇ ਛੁੱਟੇ ਪੈ ਜਾਂਦੇ।
ਆਂਟੀ, ਬਣਾ ਦੋ, ਬਣਾ ਦੋ ਛੇਤੀ, ਪ੍ਰਾਹੁਣੇ ਆਉਣ ਲੱਗੇ ਆ।
ਬਸ ਤੇ ਤਿਆਰ ਕੰਮ।
ਇੱਧਰ ਆਪਾਂ ਹੁਣ ਚੱਲੇ ਘਰ ਨੂੰ। ਇੱਧਰ ਦੁਕਾਨ ਤੇ ਕੰਮ ਚੱਲ ਰਿਹਾ ਜੋਰਾਂ ਸ਼ੋਰਾਂ ਨਾਲ, ਬਾਅਦ ਚ ਫ੍ਰੀ ਹੋਣਾ ਇਹਨਾਂ ਨੇ, ਬਰਥਡੇ ਵੇਖਣਾ।
ਮੈਂ ਪਾਰਸਲ ਪਹਿਲਾਂ ਪਹਿਲਾਂ ਤੋਰ ਦਈਏ, ਭੈਣਾਂ ਵੇਟ ਬੜੀ ਕਰਨ ਡਈਆਂ। ਇੱਕ ਛੁੱਟੀ ਆ ਗਈ, ਇੱਕ ਉਦਾਂ ਥੋੜਾ ਜਿਹਾ ਬੰਦ ਬੁੰਦ ਰਿਹਾ।
ਸਹੀ ਗੱਲ ਆ। ਉਧਰ ਧੁੱਪ ਬੜੀ, ਹੁਣ ਬਿੱਲਾ ਵੀ ਚਾਨਣ ਨਹੀਂ ਲੈਣ ਗਿਆ।
ਧੁੱਪ ਹੀ ਮੰਗਾ ਲੈਣੀ ਅੱਡੇ ਤੋਂ।
ਹੂੰ। ਉਹ ਵੀ ਗਏ ਹੁਣ ਵਿੱਚ ਹੀ।
ਖਿੱਚ ਕੇ ਰੱਖੋ, ਖਿੱਚ ਕੇ ਕੰਮ, ਧੁੱਪ ਨਹੀਂ ਆਉਣੀ ਚਾਹੀਦੀ।